Bathinda ਤੋਂ akali dal ਦੀ ਉਮੀਦਵਾਰ Harsimrat Kaur Badal ਨੇ ਆਪਣਾ ਨਾਮਜ਼ਦਗੀ ਪੱਤਰ ਭਰਨ ਵੇਲੇ ਆਪਣੀ ਜਾਇਦਾਦ ਦਾ ਬਿਊਰਾ ਇਲੈਕਸ਼ਨ ਕਮਿਸ਼ਨ ਨੂੰ ਦਿੱਤਾ ਹੈ। ਇਹਦੇ ਵਿੱਚ Harsimrat Kaur Badal ਨੇ ਆਪਣੇ ਔਰ ਸੁਖਬੀਰ ਸਿੰਘ ਬਾਦਲ ਦੇ ਬਾਰੇ ਜਾਣਕਾਰੀ ਦਿੱਤੀ ਔਰ ਸੁਖਬੀਰ ਸਿੰਘ ਬਾਦਲ ਦੇ HUF account, ਯਾਨੀ ਕਿ ਹਿੰਦੂ ਅਨਡਿਵਾਈਡਡ ਫੈਮਿਲੀ ਅਕਾਊਂਟ ਦੇ ਵਿੱਚ Sukhbir Badal ਦਾ ਕਿੰਨਾ ਹਿੱਸਾ ਹੈ, ਉਹਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਹੈ। ਹਰਸਿਮਰਤ ਬਾਦਲ ਦੱਸਦੇ ਨੇ ਕਿ ਉਹਨਾਂ ਦੇ ਕੋਲ ਕੈਸ਼ 4136 ਰੁਪਏ ਨੇ, Sukhbir Badal ਦੇ ਕੋਲ ਕੈਸ਼ 1,48,796 ਰੁਪਏ ਨੇ, 84,530 ਰੁਪਏ ਉਹਨਾਂ ਦੇ HUF account ਦੇ ਵਿੱਚ ਨੇ। ਇਨਵੈਸਟਮੈਂਟਸ ਜਿਹੜੀਆਂ ਕੰਪਨੀਆਂ ਦੇ ਵਿੱਚ, ਵੱਖ-ਵੱਖ ਕੰਪਨੀਆਂ ਦੇ ਵਿੱਚ ਜਾਂ ਕੰਪਨੀਆਂ ਦੇ ਸ਼ੇਅਰਸ ਖਰੀਦੇ ਹੋਏ ਨੇ, ਉਹਦੇ ਵਿੱਚ Harsimrat Kaur Badal ਦਾ ਹਿੱਸਾ ਬਣਦਾ 13 ਕਰੋੜ ਤੋਂ ਵੱਧ, 15 ਕਰੋੜ ਤੋਂ ਵੱਧ ਸੁਖਬੀਰ ਸਿੰਘ ਬਾਦਲ ਦੀ ਇਨਵੈਸਟਮੈਂਟਸ ਹੈ, 9 ਕਰੋੜ ਤੋਂ ਵੱਧ ਇਹਨਾਂ ਦੇ HUF account ਦੀ ਇਨਵੈਸਟਮੈਂਟਸ ਹੈ। Harsimrat Kaur Badal ਦੇ ਕੋਲ ਕੋਈ ਵੀ ਗੱਡੀ ਨਹੀਂ ਹੈ ਉਹਨਾਂ ਦੇ ਨਾਮ ਤੇ। Sukhbir Badal ਦੇ ਨਾਮ ਤੇ ਲੈਂਡ ਰੋਵਰ ਡਿਫੈਂਡਰ ਹੈ, ਜਿਹਦੀ ਕੀਮਤ 1.5 ਕਰੋੜ ਰੁਪਏ ਤੋਂ ਵੱਧ ਹੈ, ਔਰ ਇੱਕ ਟਰੈਕਟਰ ਵੀ ਹੈ। ਜੁਐਲਰੀ Harsimrat Kaur Badal ਦੇ ਕੋਲ 7 ਕਰੋੜ ਤੋਂ ਵੱਧ ਦੀ ਹੈ ਔਰ ਸੁਖਬੀਰ ਸਿੰਘ ਬਾਦਲ ਦੇ ਕੋਲ ਵੀ 9 ਲੱਖ ਤੋਂ ਵੱਧ ਦੀ ਜੁਐਲਰੀ ਹੈ। ਗ੍ਰੈਂਡ ਟੋਟਲ ਇਹਨਾਂ ਦਾ, ਟੋਟਲ ਮੂਵੇਬਲ ਐਸੈਟਸ ਜਿਹੜੇ ਬਣਦੇ ਨੇ, ਉਹਦਾ ਗ੍ਰੈਂਡ ਟੋਟਲ ਬਣਦਾ ਹੈ, ਜਿਹਦੇ 'ਚ ਚਲ ਸੰਪਤੀ ਜਿਹਨੂੰ ਆਪਾਂ ਕਹਿੰਦੇ ਆ, ਇਨਵੈਸਟਮੈਂਟਸ, ਬੈਂਕ ਖਾਤੇ, ਬੈਂਕ ਅਕਾਊਂਟ 'ਚ ਜਮ੍ਹਾਂ, ਉਹ ਬਣਦੇ Harsimrat Kaur Badal ਦੇ ਕੱਲਿਆਂ ਦੇ 30 ਕਰੋੜ ਤੋਂ ਵੱਧ, Sukhbir Badal ਦੇ 24 ਕਰੋੜ ਤੋਂ ਵੱਧ ਔਰ HUF account 12 crore. ਇਹ ਮੂਵੇਬਲ ਐਸੈਟਸ ਦੀ ਜਾਣਕਾਰੀ ਮੈਂ ਤੁਹਾਨੂੰ ਦਿੱਤੀ ਹੈ। ਇਮੂਵੇਬਲ ਐਸੈਟਸ ਦੇ ਵਿੱਚ, ਜਿਹਦੇ 'ਚ ਲੈਂਡਸ ਆ ਜਾਂਦੀ ਹੈ, ਐਗਰੀਕਲਚਰ ਲੈਂਡ, ਰੈਜ਼ੀਡੈਂਸ਼ੀਅਲ ਲੈਂਡ, ਅਚਲ ਸੰਪਤੀ, ਉਹ Harsimrat Kaur Badal ਦੇ ਨਾਮ ਤੇ 21 ਕਰੋੜ ਤੋਂ ਵੱਧ ਦੀ ਹੈ। 49 ਕਰੋੜ ਤੋਂ ਵੱਧ, ਕਰੀਬ 60 ਕਰੋੜ ਦੇ ਆਸ-ਪਾਸ Sukhbir Badal ਦੇ ਨਾਮ ਤੇ ਬਿਲਡਿੰਗਸ ਨੇ, ਲੈਂਡ ਹੈ ਔਰ 50 ਕਰੋੜ ਤੋਂ ਵੱਧ ਉਹਨਾਂ ਦੇ HUF account ਦੇ ਵਿੱਚ ਵੀ ਬੋਲਦਾ। ਆਪਾਂ ਇਹਨਾਂ ਦੀ ਜਦੋਂ ਘੋਖ ਕਰ ਰਹੇ ਸੀਗੇ ਕਿ ਦੇਖਿਆ ਕਿ ਜਿਹੜਾ ਬਾਦਲ ਪਿੰਡ ਦੇ ਵਿੱਚ ਇਹਨਾਂ ਦਾ ਘਰ ਹੈ, ਉਹ Sukhbir Badal ਦੇ ਨਾਂ ਤੇ ਆਂਦਾ ਤੇ ਉਹ 11 ਕਰੋੜ ਤੋਂ ਵੱਧ ਉਹਦੀ ਕੀਮਤ ਹੈ ਜਿੱਥੇ ਇਹ ਰਹਿੰਦੇ ਨੇ। ਇੱਕ ਚੰਡੀਗੜ੍ਹ ਦੇ ਸੈਕਟਰ 9C ਦੇ ਵਿੱਚ ਇਹਨਾਂ ਦਾ ਘਰ ਹੈ, ਜੋ ਇਹਨਾਂ ਦੇ HUF ਖਾਤੇ ਦੇ ਵਿੱਚ ਬੋਲਦਾ, ਉਹਦੀ ਕੀਮਤ 46 ਕਰੋੜ ਰੁਪਏ ਤੋਂ ਵੱਧ ਹੈ। ਟੋਟਲ ਆਪਾਂ ਜੇ Harsimrat Kaur Badal, Sukhbir Badal ਦੇ HUF account ਦੀ ਜਾਣਕਾਰੀ ਲਈਏ ਤਾਂ 198 ਕਰੋੜ ਤੋਂ ਵੱਧ ਇਹਨਾਂ ਦੋਵਾਂ ਦੀ ਜਾਇਦਾਦ ਬਣਦੀ ਹੈ। 200 ਕਰੋੜ ਤੋਂ ਥੋੜੀ ਜਿਹੀ ਘੱਟ ਹੀ ਬਣਦੀ ਹੈ, 198 ਕਰੋੜ ਦੇ ਆਸ-ਪਾਸ ਇਹਨਾਂ ਦੀ ਜਾਇਦਾਦ ਬਣਦੀ ਹੈ। ਹਾਲਾਂਕਿ Sukhbir Badal ਤੇ 35 ਕਰੋੜ ਤੋਂ ਵੱਧ ਦਾ ਕਰਜ਼ਾ ਹੈ, 2 ਕਰੋੜ ਦਾ ਕਰਜ਼ਾ Harsimrat Kaur Badal ਤੇ ਵੀ ਹੈ, ਲਾਇਬਿਲਿਟੀਜ਼ ਦੇਣਦਾਰੀਆਂ ਨੇ। 15 ਕਰੋੜ ਤੋਂ ਵੱਧ ਜਿਹੜਾ ਹੈ HUF account ਦੇ ਵਿੱਚ ਇਹਨਾਂ ਦੇ ਲਾਇਬਿਲਿਟੀਜ਼ ਨੇ। ਮਤਲਬ ਕਿ ਤੁਸੀਂ ਇਹ ਹਿਸਾਬ ਲਗਾ ਸਕਦੇ ਹੋ ਕਿ 52 ਕਰੋੜ ਦੇ ਆਸ-ਪਾਸ ਇਹਨਾਂ ਤੇ ਲਾਇਬਿਲਿਟੀ ਹੈ ਤੇ 198 ਕਰੋੜ ਤੋਂ ਵੱਧ ਇਹਨਾਂ ਦੇ ਕੋਲ ਜਾਇਦਾਦ ਦਾ ਕੁੱਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।